ਅੱਜ ਆਪਣੇ ਗਣਿਤ ਦਾ ਵਿਸ਼ਾ ਹੈ ਤੇ ਟੌਪਿਕ ਹੈ ਭਾਜ ਤੇ ਅਭਾਜ ਸੰਖਿਆਵਾਂ ਬਾਰੇ ਜਾਣਕਾਰੀ। ਸੰਖਿਆਵਾਂ ਤੇ ਕਿਰਿਆਵਾਂ ਅਸੀਂ ਕਰ ਚੁੱਕੇ ਹਾਂ, ਹੁਣ ਅਸੀਂ ਕਰਦੇ ਹਾਂ ਭਾਜ ਤੇ ਅਭਾਜ ਸੰਖਿਆਵਾਂ। ਸਾਡੇ ਕੋਲ ਗਿਣਤੀ ਹੈ 1 2 3 4 5 6 7 8 9 10, ਇਸ ਤਰ੍ਹਾਂ 100, 101, 102, 1000, 1001, 1002, ਇਸ ਤਰ੍ਹਾਂ ਗਿਣਤੀ ਅਣਗਿਣਤ ਹੈ। ਤਾਂ ਉਹਦੇ ਵਿੱਚ ਅਸੀਂ ਪਹਿਲਾਂ ਦੇਖਦੇ ਹਾਂ, ਪਹਿਲਾਂ ਕੁਝ ਸੰਖਿਆਵਾਂ ਦੇ ਵਿੱਚੋਂ 20 ਤੱਕ ਦੀ ਸੰਖਿਆਵਾਂ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਵੇਖਦੇ ਹਾਂ ਅਭਾਜ ਤੇ ਭਾਜ। ਪਹਿਲਾਂ ਤਾਂ ਇਹ ਭਾਜ ਸੰਖਿਆ ਕੀ ਹੈ, ਭਾਜ ਸੰਖਿਆ ਬਾਰੇ ਗੱਲ ਕਰਾਂਗੇ। ਭਾਜ ਸੰਖਿਆ ਉਹ ਸੰਖਿਆ ਹੈ ਜਿਸ ਦੇ ਗੁਣਨਖੰਡ 2 ਤੋਂ ਵੱਧ ਹੋਣ, ਜਿਸ ਦੇ ਗੁਣਨਖੰਡ 2 ਤੋਂ ਵੱਧ ਹੋਣ, ਉਸ ਸੰਖਿਆ ਨੂੰ ਭਾਜ ਸੰਖਿਆ ਕਹਿੰਦੇ ਹਨ। ਉਦਾਹਰਣ ਦਿਆਂਗਾ, ਇੱਥੇ ਅਸੀਂ ਸੰਖਿਆ ਲੈ ਰਹੇ ਹਾਂ 4। ਚਾਰ ਸੰਖਿਆ ਜਦੋਂ ਅਸੀਂ ਵੰਡ ਕਰਦੇ ਹਾਂ ਤੇ ਜੇਕਰ ਮੈਂ ਕਹਾਂ ਵੀ ਇੱਕ ਪਰਸਨ ਨੂੰ ਰੋਕਿਆ, ਉਸ ਨੂੰ ਮੈਂ 4 ਰੁਪਏ ਦੇਤੇ, ਇਹਦਾ ਮਤਲਬ ਮੇਰੇ ਕੋਲ ਕੁਝ ਨਹੀਂ ਬਚਿਆ, ਤਾਂ 4 ਰੁਪਏ ਇੱਕ ਜਣੇ ਕੋਲ ਹੋ ਗਏ, ਭਾਵ ਕਿ ਇੱਕ ਜਣੇ ਵਿੱਚ 4 ਰੁਪਏ ਵੰਡੇ ਜਾ ਸਕਦੇ ਹਨ। ਹੁਣ ਦੂਜੀ ਉਦਾਹਰਨ ਨਾਲ ਦੀ ਨਾਲ ਹੀ ਦੋ ਜਣਿਆਂ ਨੂੰ ਮੈਂ 2 2 ਦੇ ਦਿੱਤੇ, ਤਾਂ 4 ਜਿਹੜੇ ਮੇਰੇ ਕੋਲ ਸੀਗੇ ਸੰਖਿਆ, ਉਹ 2 2 ਦੇ ਵਿੱਚ ਵੰਡੀ ਗਈ, ਭਾਵ ਕਿ ਦੋ ਜਣਿਆਂ ਨੂੰ 2 2 ਅੰਕ ਆ ਗਏ, ਤਾਂ ਸੰਖਿਆ ਇਹ ਵੀ 2 ਤੇ ਵੰਡੀ। ਹੁਣ ਤੀਜਾ ਨੰਬਰ ਹੈ, ਮੈਂ 4 ਜਣੇ ਰੋਕੇ, ਚਾਰਾਂ ਨੂੰ ਮੈਂ ਇੱਕ ਇੱਕ ਚੀਜ਼ ਦੇ ਦਿੱਤੀ, ਤਾਂ ਮੇਰੇ ਕੋਲ ਕੁਝ ਨਹੀਂ ਬਚਿਆ, ਭਾਵ ਕਿ ਚਾਰਾਂ ਦੇ ਵਿੱਚ ਇੱਕ ਇੱਕ ਦੇਣ ਤੋਂ ਬਾਅਦ ਪੂਰੀ ਪੂਰੀ ਵੰਡ ਹੋ ਗਈ, ਤਾਂ ਇਹਦਾ ਮਤਲਬ ਤੀਜਾ ਜਿਹੜਾ ਗੁਣਨਖੰਡ ਉਹਦਾ ਹੈ 4। ਹੁਣ ਇਸ ਤੋਂ ਅੱਗੇ ਅਸੀਂ ਜਾ ਨਹੀਂ ਸਕਦੇ, ਕਿਉਂਕਿ 5 ਨੂੰ ਅਸੀਂ 4 ਵੰਡ ਨਹੀਂ ਸਕਦੇ, 6 ਜਣਿਆਂ ਨੂੰ ਵੀ 4 ਨਹੀਂ ਵੰਡ ਸਕਦੇ, ਇਸ ਕਰਕੇ ਇਹਦਾ ਲਾਸਟ ਜਿਹੜਾ ਡਿਜਿਟ ਹੈ, ਲਾਸਟ ਸੰਖਿਆ ਹੈ, ਉਹ ਇਹ ਆਪ ਹੀ ਹੋਏਗੀ। ਤੇ ਇਹਦੇ ਵਿੱਚ ਗੁਣਨਖੰਡ ਕਿੰਨੇ ਬਣੇ? 1 2 3, 3 ਗੁਣਨਖੰਡ ਬਣੇ। ਹੁਣ ਇਹ ਸੰਖਿਆ ਜਿਸ ਦੇ ਗੁਣਨਖੰਡ 2 ਤੋਂ ਵੱਧ ਹੋਣ, 2 ਤੋਂ ਵੱਧ, ਤਾਂ ਇੱਥੇ ਗੁਣਨਖੰਡ ਬਣੇ ਹਨ 3, ਤਾਂ ਇਹਦਾ ਮਤਲਬ ਇਹ ਸੰਖਿਆ ਜਿਹੜੀ ਹੈ 4, ਉਹ ਭਾਜ ਸੰਖਿਆ ਹੈ, ਭਾਵ ਕਿ ਇਹਦੇ ਗੁਣਨਖੰਡ 2 ਤੋਂ ਵੱਧ ਹਨ। ਅੱਗੇ ਗੱਲ ਕਰਦੇ ਹਾਂ ਆਪਾਂ ਅਭਾਜ ਸੰਖਿਆ। ਉਹ ਸੰਖਿਆ ਜਿਸ ਦੇ ਗੁਣਨਖੰਡ ਸਿਰਫ 2 ਹੀ ਹੋਣ, ਸਿਰਫ 2 ਹੀ ਹੋਣ, 2 ਤੋਂ ਵੱਧ ਨਹੀਂ। ਪਹਿਲੀ ਗੱਲ ਕੀਤੀ ਸੀ 2 ਤੋਂ ਵੱਧ ਹੋਣ, ਹੁਣ ਗੱਲ ਕਰ ਰਹੇ ਹਾਂ ਸਿਰਫ 2 ਹੀ ਹੋਣ, ਤਾਂ ਅਜਿਹੀ ਸੰਖਿਆ ਨੂੰ ਅਸੀਂ ਅਭਾਜ ਸੰਖਿਆ ਕਹਿੰਦੇ ਹਾਂ। ਹੁਣ ਇਹਦੀ ਇੱਕ ਉਦਾਹਰਣ, ਮੈਂ ਲਿਖਿਆ 2, ਹੁਣ ਇੱਕ ਜਣੇ ਨੂੰ ਮੈਂ ਦੋ ਚੀਜ਼ਾਂ ਦੇ ਦਿੱਤੀਆਂ ਤੇ ਮੇਰੇ ਕੋਲ ਤਾਂ ਕੁਝ ਨਹੀਂ ਬਚਿਆ, ਤੇ ਮੇਰੇ ਕੋਲ ਹੋ ਗਿਆ 0 ਬਾਕੀ, ਤਾਂ ਦੋ ਜਣੇ ਦੋ ਜਿਹੜੀ ਚੀਜ਼ਾਂ ਸੀ ਇੱਕ ਜਣੇ ਨੂੰ ਮੈਂ ਵੰਡ ਦਿੱਤੀਆਂ, ਇਹਦਾ ਮਤਲਬ ਇੱਕ ਜਣੇ ਨੂੰ ਅਸੀਂ ਦੋ ਚੀਜ਼ਾਂ ਦੇ ਸਕਦੇ ਹਾਂ ਪੂਰੀਆਂ ਪੂਰੀਆਂ।
ਅੱਗੇ ਆ ਗਿਆ ਦੋ ਜਣਿਆਂ ਨੂੰ, ਮੈਂ ਦੋ ਜਣਿਆਂ ਨੂੰ ਇੱਕ ਇੱਕ ਚੀਜ਼ ਦੇ ਦਿੱਤੀ, ਇਹਦਾ ਮਤਲਬ 2 ਦੀ ਵੰਡ ਦੋ ਜਣਿਆਂ ਵਿੱਚ ਵੀ ਪੂਰੀ ਹੋ ਗਈ, ਤਾਂ ਇੱਥੇ ਗੁਣਨਖੰਡ ਦੇ 2 ਬਣ ਗਏ। ਤੀਜਾ ਬਣ ਹੀ ਨਹੀਂ ਸਕਦਾ ਕਿਉਂਕਿ ਤਿੰਨ ਜਣਿਆਂ ਨੂੰ ਮੈਂ ਦੋ ਚੀਜ਼ਾਂ ਨਹੀਂ ਵੰਡ ਸਕਦਾ ਬਰੋਬਰ, ਚਾਰ ਜਣਿਆਂ ਨੂੰ ਬਰੋਬਰ ਨਹੀਂ ਵੰਡ ਸਕਦਾ ਪੂਰੀਆਂ ਪੂਰੀਆਂ, ਤਾਂ ਇੱਥੇ ਇਹਦੇ ਗੁਣਨਖੰਡ ਬਣ ਗਏ 2। ਹੁਣ ਆ ਗਿਆ ਉਹ ਸੰਖਿਆ ਜਿਸ ਦੇ ਗੁਣਨਖੰਡ ਸਿਰਫ 2 ਹੀ ਹੋਣ, ਤੇ ਇਹਦੇ ਗੁਣਨਖੰਡ ਸਿਰਫ 2 ਹੀ ਹਨ। 2 ਹੋਣ ਕਰਕੇ ਇਹ ਸੰਖਿਆ ਕਿਹੜੀ ਹੈ? ਅਭਾਜ। ਅੱਗੇ ਇੱਕ ਉਦਾਹਰਨ ਹੋਰ ਦੇ ਦਿੰਦੇ ਹਾਂ, 3। ਇੱਕ ਜਣੇ ਨੂੰ ਤਿੰਨ ਚੀਜ਼ਾਂ ਦੇ ਸਕਦੇ ਹਾਂ, ਸਾਡੇ ਕੋਲ ਕੁਝ ਬਾਕੀ ਨਹੀਂ ਬਚੇਗਾ, ਭਾਵ ਕਿ ਇੱਕ ਜਣੇ ਨੂੰ ਤਿੰਨ ਚੀਜ਼ਾਂ ਦੇ ਦਿੱਤੀਆਂ, ਵੰਡ ਪੂਰੀ ਹੋ ਗਈ। ਜੇ ਅਸੀਂ ਕਹੀਏ ਵੀ ਤਿੰਨ ਜਣਿਆਂ ਨੂੰ ਜਾਂ ਦੋ ਜਣਿਆਂ ਨੂੰ, ਪਹਿਲਾਂ ਗੱਲ ਕਰਦੇ, ਦੋ ਜਣਿਆਂ ਨੂੰ ਤਿੰਨ ਚੀਜ਼ਾਂ ਦੇ ਦਈਏ ਤਾਂ ਇੱਕ ਇੱਕ ਚੀਜ਼ ਦੇਣ ਤੋਂ ਬਾਅਦ ਇੱਕ ਚੀਜ਼ ਸਾਡੇ ਕੋਲ ਬਚ ਜਾਏਗੀ, ਇਹਦਾ ਮਤਲਬ ਪੂਰੀ ਪੂਰੀ ਵੰਡ ਨਹੀਂ ਹੋਈ। ਫਿਰ ਅਸੀਂ ਤਿੰਨ ਜਣਿਆਂ ਨੂੰ ਇੱਕ ਇੱਕ ਚੀਜ਼ ਦਿੱਤੀ ਤਾਂ ਸਾਡੇ ਕੋਲ ਕੋਈ ਚੀਜ਼ ਬਾਕੀ ਨਹੀਂ ਬਚੀ, ਭਾਵ ਕਿ ਤਿੰਨ ਚੀਜ਼ਾਂ ਤਿੰਨ ਜਣਿਆਂ ਦੇ ਵਿੱਚ ਇੱਕ ਇੱਕ ਦੇ ਹਿਸਾਬ ਤੇ ਵੰਡੀਆਂ ਗਈਆਂ, ਤਾਂ ਬਾਕੀ ਕੁਝ ਨਹੀਂ ਬਚਿਆ। ਇਹਦਾ ਮਤਲਬ ਇਹਦੇ ਵੀ ਗੁਣਨਖੰਡ ਸਿਰਫ 2 ਹੀ ਬਣਨਗੇ। ਗੁਣਨਖੰਡ ਕਿਹੜੇ ਹਨ? 1 ਅਤੇ 3। ਭਾਵ ਕਿ 3 ਇੱਕ ਦੇ ਪਹਾੜੇ ਵਿੱਚ ਹੀ ਆਉਂਦਾ ਹੈ ਤੇ 3 3 ਦੇ ਪਹਾੜੇ ਵਿੱਚ ਹੀ ਆਉਂਦਾ ਹੈ, ਯਾਨੀ ਕਿ ਵੰਡਿਆ ਵੀ ਜਾ ਸਕਦਾ ਹੈ। 3 ਨੂੰ ਇੱਕ ਜਾਂ ਇੱਕ ਨਾਲ ਹੀ ਵੰਡ ਸਕਦੇ ਹਾਂ, ਇੱਕ ਤੀਆ ਤੀਆ ਤੇ 3 ਏਕਮ 3। ਇਸ ਤੋਂ ਅੱਗੇ ਅਸੀਂ ਨਹੀਂ ਜਾ ਸਕਦੇ ਗੁਣਨਖੰਡ ਬਣਾਉਣ ਲਈ। ਅੱਗੇ ਗੱਲ ਕਰਦੇ ਹਾਂ 1 ਦੀ, ਕਿਉਂਕਿ ਅਸੀਂ 2 ਵੀ ਲੈ ਲਿਆ, 3 ਵੀ ਲੈ ਲਿਆ, 1 4 ਵੀ ਲੈ ਲਿਆ। ਹੁਣ ਅਸੀਂ ਲੈਂਦੇ ਹਾਂ 1। 1 ਦਾ ਗੁਣਨਖੰਡ ਸਿਰਫ 1 ਹੈ, ਪਰ ਨਿਯਮ ਕੀ ਕਹਿ ਰਿਹਾ ਹੈ? ਜੇਕਰ ਭਾਜ ਸੰਖਿਆ ਤੇ ਉਹਦੇ ਗੁਣਨਖੰਡ 3 ਹੋਣੇ ਚਾਹੀਦੇ ਨੇ, ਯਾਨੀ ਕਿ 2 ਤੋਂ ਵੱਧ ਹੋਣੇ ਚਾਹੀਦੇ, 4 ਹੋ ਸਕਦੇ, 5 ਹੋ ਸਕਦੇ, 6 ਹੋ ਸਕਦੇ, 8 ਹੋ ਸਕਦੇ, 10 ਹੋ ਸਕਦੇ, ਗਿਣਤੀ ਵੱਧ ਸਕਦੀ ਹੈ। ਜਦੋਂ ਅਸੀਂ ਅਭਾਜ ਦੀ ਗੱਲ ਕਰਦੇ ਹਾਂ ਤਾਂ ਗੁਣਨਖੰਡ ਸਿਰਫ 2 ਹੋਣਗੇ, ਇੱਕ ਉਹ ਆਪ ਤੇ ਇੱਕ ਪੂਰਾ 1। ਅਭਾਜ ਗੁਣਨਖੰਡਾਂ ਦੇ ਵਿੱਚ ਸਭ ਤੋਂ ਪਹਿਲੀ ਸੰਖਿਆ ਆਊਗੀ 1, ਤੇ ਦੂਜੀ ਕਿਹੜੀ ਆਊਗੀ? ਉਹ ਆਪਣੇ ਆਪ ਵਾਲੀ, ਜਿਵੇਂ ਅਸੀਂ 2 ਦੇ ਵਿੱਚ ਕੀਤਾ, 2 ਦੇ ਅਭਾਜ ਗੁਣਨਖੰਡ ਕਿਹੜੇ? ਪਹਿਲਾਂ ਤਾਂ 1 ਵੰਡ ਗਿਆ ਇੱਕ ਨਾਲ, ਦੂਜਾ ਉਹ ਆਪਣੇ ਆਪ ਨਾਲ, ਬਸ ਦੋ ਹੀ ਗੁਣਨਖੰਡ ਬਣਨਗੇ। ਤੇ ਜਿਹੜਾ 1 ਹੈ ਉਹਦੇ ਗੁਣਨਖੰਡ ਸਿਰਫ 1 ਹੀ ਹੈ, 1 1 ਤੇ ਵੰਡਿਆ ਜਾ ਸਕਦਾ, ਹੋਰ ਕਿਸੇ ਸੰਖਿਆ ਤੇ ਨਹੀਂ ਵੰਡਿਆ ਜਾ ਸਕਦਾ। ਇਸ ਕਰਕੇ ਇੱਕ ਜਿਹੜੀ ਸੰਖਿਆ ਨਾ ਭਾਜ ਤੇ ਨਾ ਹੀ ਅਭਾਜ ਸੰਖਿਆ ਹੈ। ਹੁਣ ਨਾਲ ਮੈਂ ਦੋ ਬੈਲੂਨ ਬਣਾਏ ਹੋਏ ਨੇ, ਬੈਲੂਨ ਸੈਲਰ ਜਿਹੜਾ ਆਇਆ ਉਹ ਬੈਲੂਨ ਸੇਲ ਕਰ ਰਿਹਾ। ਤਾਂ ਇਧਰ ਦੇਖੋ 4 ਜਿਹੜੀ ਹੈ ਉਹਦੇ ਗੁਣਨਖੰਡ ਕਿਹੜੇ ਆ ਆਪਾਂ ਕੀਤੇ ਆ 1, 2 ਤੇ 4। ਹੁਣ 6 ਦੇ ਗੁਣਨਖੰਡ ਕਿਹੜੇ ਆ ਇਹ ਵੀ ਆਪਾਂ ਦੇ ਦੇ, 1 ਤੇ ਵੰਡਿਆ ਜਾ ਸਕਦਾ, 2 ਦੇ ਪਹਾੜੇ 'ਚ 6 ਆਉਂਦਾ ਕਿਉਂਕਿ 2 ਤੀਏ 6, ਫਿਰ 3 ਦੇ ਪਹਾੜੇ 'ਚ 6 ਆਉਂਦਾ, 3 ਦੂਣੀ 6, ਤਾਂ 6 ਏਕਮ 6, ਇਹਦੇ ਬਣ ਗਏ ਗੁਣਨਖੰਡ 4। ਇਹਦਾ ਮਤਲਬ ਹੈ ਇਹ ਸੰਖਿਆ ਭਾਜ ਸੰਖਿਆ। ਇਸੇ ਤਰ੍ਹਾਂ 8, ਇਹ ਸੰਖਿਆਵਾਂ ਲਿਖਿਆ ਨਾ, 8 ਹੈ, 9 ਹੈ, 9 1 ਦੇ ਪਹਾੜੇ 'ਚ ਵੀ ਹੈ, 9 3 ਦੇ ਪਹਾੜੇ 'ਚ ਵੀ ਹੈ, 9 9 ਦੇ ਪਹਾੜੇ 'ਚ ਵੀ ਹੈ। ਇਹਦਾ ਮਤਲਬ ਇਹਦੇ 3 ਗੁਣਨਖੰਡ ਹਨ।
ਤਾਂ ਇਸ ਕਰਕੇ ਇਹ ਭਾਜ ਸੰਖਿਆਵਾਂ ਹਨ। ਇਹ ਅਭਾਜ ਜਿਨ੍ਹਾਂ ਦੇ ਗੁਣਨਖੰਡ ਸਿਰਫ 1 ਅਤੇ ਉਹ ਆਪਣੇ ਆਪ ਸੰਖਿਆ ਹੋਵੇਗੀ, ਜਿਵੇਂ 2 ਹੈ, 3 ਹੈ, 5 ਹੈ, 7 ਹੈ। 7 ਸਿਰਫ 1 ਦੇ ਪਹਾੜੇ ਵਿੱਚ ਤੇ 7 ਦੇ ਪਹਾੜੇ ਵਿੱਚ ਆਉਂਦਾ, ਹੋਰ ਕਿਸੇ ਵਿੱਚ ਨਹੀਂ ਆਉਂਦਾ। 11 ਵੀ ਸੇਮ, 13 ਵੀ, 17 ਵੀ, 19 ਵੀ। ਤਾਂ ਇਹ ਸੀ ਅੱਜ ਦਾ ਟੌਪਿਕ, ਭਾਜ ਅਤੇ ਅਭਾਜ ਸੰਖਿਆਵਾਂ। ਮੇਰੇ ਖਿਆਲ ਵਿੱਚ ਹੁਣ ਤੁਸੀਂ ਜਦੋਂ ਧਿਆਨ ਦਿਓਗੇ ਇਹਨਾਂ ਡੈਫੀਨੇਸ਼ਨਸ ਤੇ, ਤਾਂ ਕਦੇ ਵੀ ਤੁਸੀਂ ਇਹਨਾਂ ਸੰਖਿਆਵਾਂ ਨੂੰ ਅਲੱਗ-ਅਲੱਗ ਭਾਜ ਤੇ ਅਭਾਜ ਦਰਸਾਉਣ ਵਿੱਚ ਗਲਤੀ ਨਹੀਂ ਕਰੋਗੇ।